ਅੱਜ ਮਾਨਸੇ ਵਾਲਾ ਰਾਹ ਉਡੀਕਦੇ ਹੋ ਫਿਰ ਜੇ?
ਇੱਕ ਫੋਟੋ ਹੈਗੀ ਆ ਸਾਡੀ ਇਕੱਠਿਆਂ ਦੀ, ਅਸੀਂ ਇੱਕ ਵਿਆਹ ਤੇ ਵੀ ਇਕੱਠੇ ਸੀਗੇ ਹਨਾ। ਉਹ ਬੜਾ ਮਿਸ ਹੁੰਦਾ, ਉਹ ਮਤਲਬ ਇਦਾਂ ਲੱਗਦਾ ਵੀ ਯਾਰ ਕਿੱਥੋਂ ਲੈ ਕੇ ਆਈਏ ਉਹ ਘਾਟਾ, ਉਹ ਨਹੀਂ ਕਦੇ ਵੀ ਪੂਰਾ ਹੋਣਾ। ਉਹ ਹੁੰਦਾ ਵੀਰੇ ਅੱਜ ਤਾਂ ਕੁਝ ਹੋਰ ਹੀ ਹੋਣਾ ਸੀ ਪ੍ਰੋਗਰਾਮ। ਇਹ ਕੁੜੀਆਂ ਨੇ ਜਿਨ੍ਹਾਂ ਦਾ ਆਪਾਂ ਵਿਆਹ ਕਰ ਰਹੇ, ਇਹਨਾਂ ਨੇ ਕਦੇ ਸੁਪਨੇ 'ਚ ਨਹੀਂ ਸੋਚਿਆ ਹੋਊਗਾ ਵੀ ਸਾਡੇ ਵਿਆਹ ਤੇ ਕੋਈ ਕਲਾਕਾਰ ਲੱਗੂਗਾ ਹਨਾ। ਤੇ ਮੈਨੂੰ ਇਹ ਹੁੰਦਾ ਵੀ ਜਿੰਨੇ ਮੇਰੇ ਕਲਾਕਾਰ ਭਰਾਵਾਂ ਨਾਲ ਪਿਆਰ ਆ, ਮੈਂ ਸਾਰਿਆਂ ਨੂੰ ਸੱਦ ਲਵਾਂ ਹਨਾ।
ਮੈਨੂੰ ਹੈਰਾਨਗੀ ਆ ਬਾਈ, ਤੁਹਾਡਾ ਮੇਲ ਕਿਵੇਂ ਹੋਇਆ? ਮੈਨੂੰ ਇਸ ਚੀਜ਼ ਦੀ ਚਿੰਤਾ ਲੱਗੀ ਪਈ ਆ ਵੀ।
ਕਲਾਕਾਰ ਭਰਾ ਤੇ ਹੁਣ ਆਉਣ ਵਾਲੇ ਸਮੇਂ 'ਚ ਫਿਲਮਾਂ 'ਚ ਦਿਖੂਗਾ।
Daily Post Punjabi ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। R Nait ਵੀਰ ਵੱਲੋਂ ਆਪਣੇ ਜੱਦੀ ਪਿੰਡ ਧਰਮਪੁਰਾ ਦੇ ਵਿੱਚ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਨੇ। ਬਾਈ ਹੁਣੀ ਮੇਰੇ ਨਾਲ ਨੇ। ਤਾਂ ਬਾਈ, ਬਹੁਤ ਸੋਹਣਾ ਉਪਰਾਲਾ, ਬੜੀ ਖੁਸ਼ੀ ਹੁੰਦੀ ਹੈ ਜਦੋਂ ਕਲਾਕਾਰ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਨੇ।
ਬਹੁਤ ਬਹੁਤ thank you ਵੀਰੇ। ਬਸ ਏਦਾਂ ਲੋਕਾਂ ਦੇ ਬਣਾਏ ਹੋਏ ਆ ਬਾਈ, ਲੋਕਾਂ ਲਈ ਖੜਦੇ ਰਹੀਏ ਹਨਾ। ਤੇ ਸਾਡੀ ਮਤਲਬ ਖੁਦ ਦੀ ਰੂਹ ਨੂੰ ਸਕੂਨ ਮਿਲਦਾ ਇਹ ਕੰਮ ਕਰਕੇ, ਖੁਸ਼ੀ ਹੁੰਦੀ ਹੈ। ਤੇ ਅੱਜ ਸਾਡੇ ਭਾਜੀ ਪਹੁੰਚੇ, ਹੁਣ ਸਾਡਾ ਮਤਲਬ ਹੋਰ ਜ਼ਿਆਦਾ ਸ਼ੁਭ ਹੋ ਗਿਆ ਕੰਮ ਇਹਨਾਂ ਦੇ ਆਉਣ ਨਾਲ। ਤੇ ਬਹੁਤ ਬਹੁਤ thank you ਸਾਰੇ। ਬਾਕੀ ਇਹ ਕਾਰਜ ਸੰਦੀਪ ਬਾਈ ਇਕੱਲੇ ਦੇ ਕਰਨ ਵਾਲੇ ਨਹੀਂ ਹੁੰਦੇ ਹਨਾ, ਤੁਹਾਨੂੰ ਪਤਾ ਵਿਆਹ ਤਾਂ ਇੱਕ ਕਰਨਾ ਬੜਾ ਔਖਾ ਹੋ ਜਾਂਦਾ, ਇਹ ਸਾਰਿਆਂ ਨਾਲ ਰਲ ਮਿਲ ਕੇ ਹੀ ਹੁੰਦਾ ਤੇ ਇਕੱਲੇ ਦੇ ਵੱਸ ਦਾ ਕੰਮ ਹੈ ਨਹੀਂ। ਸੋ ਸਾਰਿਆਂ ਨੇ ਬਹੁਤ ਸਾਥ ਦਿੱਤਾ ਸਾਰੇ ਭਰਾਵਾਂ।
ਕਿੰਨੀ ਕੁ ਓਟ ਰੱਖਦੇ ਹੋ ਮਹਾਰਾਜ ਤੇ ਜਦੋਂ ਤੁਹਾਡਾ ਗਾਣਾ ਸੁਣੀਦਾ ਵੀ ਇੰਨੇ ਜੋਗੇ ਕਿੱਥੇ ਸੀ ਬਾਬੇ ਨਾਨਕ ਨੇ ਜਿੱਥੇ ਪਹੁੰਚਾ ਤੇ, ਤਾਂ ਇਹ ਮੈਨੂੰ ਲੱਗਦੀ ਤੁਸੀਂ ਉਹਨਾਂ ਲਈ ਵੀ ਇਨਸਪਾਇਰ ਹੋ ਜਿਹੜਾ ਮੁੰਡਾ ਟਰੈਕਟਰ ਚਲਾਉਂਦਾ ਹੋਵੇ ਆਸ਼ਾ ਤੇ ਮਿੱਟੀ ਦਾ ਕੰਮ ਕਰਦਾ ਹੋਵੇ ਤੇ ਅੱਜ ਸਟਾਰ ਹੋਵੇ।
ਬਿਲਕੁਲ ਵੀਰੇ, ਇਹ ਸੱਚੀ ਮਤਲਬ ਇਹ ਦਿਲੋਂ ਇੱਕ ਏਦਾਂ ਨਹੀਂ ਹੁੰਦਾ ਹੁੰਦਾ ਵੀ ਇਹ ਤਰੱਕੀ, ਇਹ ਸਕਸੈਸ ਮਤਲਬ ਇੱਕ ਸੁਪਨੇ ਜਿਹੇ ਵਾਂਗ ਲੱਗਦੀ ਹੁੰਦੀ ਆ। ਕਈ ਵਾਰੀ ਮਤਲਬ ਯਕੀਨ ਨਹੀਂ ਹੁੰਦਾ ਵੀ ਆਪਾਂ ਸੱਚੀ ਮਤਲਬ ਰੱਬ ਨੇ ਇੰਨੀ ਮਤਲਬ ਬਾਂਹ ਫੜ ਲਈ ਆਪਣੀ ਹਨਾ। ਇਹ ਮਤਲਬ ਇਹ ਕਰਨ ਕਰਾਉਣ ਵਾਲਾ ਵੀਰੇ ਉਹੀ ਆ। ਮਤਲਬ ਜੇ ਕਹਦੀ ਆਪਾਂ ਖੁਦ ਕਰ ਰਹੇ ਆ, ਇਹ ਕਹਿਣਾ ਮੈਂ ਕਰ ਰਿਹਾ, ਅਸੀਂ ਕਰ ਰਹੇ ਆ, ਇਹ ਗੱਲਾਂ ਮੈਨੂੰ ਲੱਗਦਾ ਬਹੁਤ ਗਲਤ ਲੱਗਦੀਆਂ ਸਾਨੂੰ। ਇਹ ਲੱਗਦਾ ਵੀ ਉਹੀ ਕਰਵਾ ਰਿਹਾ, ਠੀਕ ਆ।
ਠੀਕ ਹੈ।
ਇਹ ਕੋਈ ਸਾਡੇ ਦਿਲ ਦਿਮਾਗ 'ਚ ਪਤਾ ਨਹੀਂ ਉਹਨੇ ਕਿੱਦਾਂ ਬਿਠਾਈ ਹੋਈ ਹੈ, ਸੱਚੇ ਪਾਤਸ਼ਾਹ ਨੇ ਉਹੀ ਕਰਵਾ ਰਿਹਾ ਜੀ ਵੀਰੇ। ਬਸ ਕਰਦੇ ਕਰਵਾਉਂਦਾ ਰਹੇ ਅੱਗੇ।
ਅੱਛਾ, ਦੋ ਚਾਰ ਗੱਲਾਂ ਬਾਈ ਹੋਰ ਲੈਣੀਆਂ ਨੇ, ਕਿਉਂਕਿ ਤੁਹਾਡੀਆਂ ਜਿਹੜੀਆਂ ਵੀਡੀਓ ਦੇਖਦੇ ਨਾ, ਪਿਛਲੀ ਵਾਰੀ ਵੀ ਜਦੋਂ ਅਸੀਂ ਆਏ ਸੀ ਤਾਂ ਬੜੇ ਲੋਕ ਮੋਟੀਵੇਟ ਹੁੰਦੇ ਨੇ ਕਿ ਜਿਹੜੇ ਕਲਾਕਾਰ ਆ R Nait ਜਿਹੜੇ ਬਾਰੇ ਕਹਿ ਦਿੰਦੇ ਆ ਵੀ ਮੁੰਡਾ ਖੜਕਵੇਂ ਜਿਹੇ ਗਾਣੇ ਗਾਉਂਦਾ, ਪਰ ਉਹਦਾ ਦਿਲ ਬੜਾ ਨਾਰੀਅਲ ਵਾਲੀ ਗੱਲ ਆ ਵੀ ਅੰਦਰੋਂ ਸੌਫਟ ਬਹੁਤ ਹੈ।
ਨਹੀਂ ਵੀਰੇ, ਉਹ ਏਦਾਂ ਹੀ ਹੁੰਦਾ, ਗਾਣਿਆਂ 'ਚ ਕੁਝ ਹੋਰ ਹੁੰਦੇ ਆ ਹਨਾ। ਤੇ ਬਾਕੀ ਕਹਿੰਦੇ ਨਹੀਂ ਹੁੰਦੇ ਪੰਜਾਬੀ ਜਾਂ ਵਾਹ ਪਏ ਤੋਂ ਪਤਾ ਲੱਗਦਾ ਜਾਂ ਰਾਹ ਪਏ ਤੋਂ ਪਤਾ ਲੱਗਦਾ ਹਨਾ। ਤੇ ਬਾ ਵੀਰੇ ਲੋਕਾਂ ਦਾ ਪਿਆਰ ਹੀ ਹੈ ਜੀ, ਇਹੀ ਬੰਦੇ ਨੂੰ ਆਪ ਹੀ ਦਿਲ ਸੌਫਟ ਬਣਾ ਦਿੰਦਾ ਹਨਾ, ਇਹਨਾਂ ਦੇ ਨਾਲ ਹੀ ਹੈ ਸਾਰਾ ਕੁਝ ਜੀ।
ਕਿੰਨੀ ਕੁ ਖੁਸ਼ੀ ਮਿਲਦੀ ਹੈ ਜਦੋਂ ਵੀਰੇ ਇੰਨੀਆਂ ਭੈਣਾਂ ਦੀ ਡੋਲੀ ਤੋਰਦੇ ਹੋ? ਮੈਂ ਨਾ ਹੁਣੇ ਪਹਿਲਾਂ ਗੁੰਤਾਜ ਬਾਈ ਹੁਣਾਂ ਨੂੰ ਕਹਿ ਰਿਹਾ, ਮੈਂ ਕਿਹਾ ਜੀ ਇੰਨੇ ਕਲਾਕਾਰ ਤੁਸੀਂ ਸਾਤੇ ਜੇ ਲਾਉਣੇ ਹੋਣ ਤਾਂ ਕਰੋੜ 2 ਕਰੋੜ ਰੁਪਈਆ ਲੱਗ ਜੇ, ਤੇ ਅੱਜ ਕੁੜੀਆਂ ਮਾਣ ਨਾਲ ਕਹਿਣਗੀਆਂ ਵੀ ਸਾਡੇ ਵਿਆਹ ਤੇ ਲਾਭ ਹੀਰਾ ਆਇਆ ਸੀ, R Nait ਲੱਗਿਆ, ਕੋਰ ਵਾਲਾ ਮਾਨ ਲੱਗਿਆ।
ਮੈਂ ਨਾ ਵੀਰੇ ਇੱਕ ਚੀਜ਼ ਫੀਲ ਕਰਦਾ ਹੁੰਦਾ ਹਰ ਸਾਲ ਜਦੋਂ ਕਰਦੇ ਆ, ਮੈਨੂੰ ਇੱਕ ਚੀਜ਼ ਦੀ ਬੜੀ ਮਤਲਬ ਵੇਟ ਹੁੰਦੀ ਆ, ਜਾਂ ਇਹ ਲਾ ਲਓ ਵੀ ਉਹ ਮੇਰੇ ਲਈ ਸਭ ਤੋਂ ਵੱਡੀ ਸਕੂਨ ਵਾਲੀ ਗੱਲ ਹੁੰਦੀ ਆ।
ਜਦੋਂ ਇਹ ਕੁੜੀਆਂ ਨੇ ਜਿਨ੍ਹਾਂ ਦਾ ਆਪਾਂ ਵਿਆਹ ਕਰ ਰਹੇ, ਇਹਨਾਂ ਨੇ ਕਦੇ ਸੁਪਨੇ 'ਚ ਨਹੀਂ ਸੋਚਿਆ ਹੋਊਗਾ ਵੀ ਸਾਡੇ ਵਿਆਹ ਤੇ ਕੋਈ ਕਲਾਕਾਰ ਲੱਗੂਗਾ, ਹਨਾ। ਤੇ ਮੈਨੂੰ ਇਹ ਹੁੰਦਾ ਵੀ ਜਿੰਨੇ ਮੇਰੇ ਕਲਾਕਾਰ ਭਰਾਵਾਂ ਨਾਲ ਪਿਆਰ ਹੈ, ਮੈਂ ਸਾਰਿਆਂ ਨੂੰ ਸੱਦ ਲਵਾਂ, ਹਨਾ। ਤੇ ਜਦੋਂ ਨਾ ਵੀਰੇ ਉਹ ਕੋਈ ਵੀ ਆਰਟਿਸਟ ਇੱਥੇ ਲੱਗਿਆ ਹੋਵੇ, ਜਦੋਂ ਉਹ ਨੱਚਦੇ ਆ ਤੇ ਉਹਨਾਂ ਦੇ ਚਿਹਰਿਆਂ ਤੇ ਸਮਾਈਲ ਹੁੰਦੀ, ਤੁਸੀਂ ਯਕੀਨ ਕਰੋਗੇ ਇੱਥੇ ਨਾ ਹੱਥਾਂ ਪੈਰਾਂ ਤੇ ਲੂੰ ਕੰਡਾ ਤੇ ਅੰਦਰੋਂ ਮਨ ਭਰਿਆ ਹੁੰਦਾ ਯਾਰ ਵੀ ਇਸ ਤੋਂ ਵੱਡਾ ਸਕੂਨ ਕਿਤੇ ਨਹੀਂ ਹੁੰਦਾ, ਹਨਾ।
ਜਦੋਂ ਟਿੱਬਿਆਂ ਦੇ ਵਿੱਚ ਰੌਣਕਾਂ ਲੱਗੀਆਂ, ਅੱਜ ਮੈਂ ਨਾ ਦੇਖ ਰਿਹਾ ਸੀ ਜਿੰਨੇ ਤੁਸੀਂ ਉਪਰਾਲੇ ਕਰਦੇ ਹੋ ਜਾਂ ਪ੍ਰਬੰਧ ਕਰਦੇ ਹੋ, ਉਹ ਹਰ ਵਾਰੀ ਘੱਟ ਪੈ ਜਾਂਦੇ ਨੇ।
ਬਿਲਕੁਲ ਘੱਟ ਪੈ ਜਾਂਦੇ ਜੀ। ਇਸ ਵਾਰੀ ਆਪਣੇ ਵੱਲੋਂ ਅਸੀਂ ਬਹੁਤ ਜ਼ੋਰ ਲਾਇਆ ਸੀਗਾ, ਬਟ ਫੇਰ ਇਸ ਵਾਰੀ ਘੱਟ ਰਹਿ ਗਏ। ਅਗਲੀ ਵਾਰੀ ਹੋਰ ਕੋਸ਼ਿਸ਼ ਕਰਾਂਗੇ।
ਅਗਲੇ ਵਾਰੀ ਪਹਿਲਾਂ ਦੀ 20 ਕਿੱਲਿਆਂ 'ਚ ਟੈਂਟ ਵਾਲੀ ਗੱਲ ਆ।
ਹਾਂ ਬਿਲਕੁਲ ਬਿਲਕੁਲ ਜੀ, ਅਗਲੀ ਵਾਰੀ ਹੋਰ ਕੋਸ਼ਿਸ਼ ਕਰਾਂਗੇ। ਹਰ ਹਰ ਵਾਰੀ ਬਸ ਮਾਲਕ ਵਧਾਉਂਦਾ ਰਹੇ ਜੀ ਸੇਵਾ।
ਆਖਰੀ ਸਵਾਲ ਆ ਬਾਈ, ਸਾਰੇ ਯਾਰ ਆ ਗਏ ਅੱਜ, ਮਾਨਸੇ ਵਾਲਾ ਰਾਹ ਉਡੀਕਦੇ ਹੋ ਫਿਰ ਜੇ?
ਬਹੁਤ ਅਸੀਂ ਉਦੋਂ ਦਾ ਇਹੀ ਗੱਲਾਂ ਕਰੀਆਂ, ਉਹ ਇੱਥੇ ਵੀ ਬੈਠੇ ਸੀਗੇ, ਇਹੀ ਗੱਲਾਂ ਵੀਰੇ ਕਰੀ ਜਾਂਦੇ ਆ ਜੀ, ਹਨਾ। ਇੱਕ ਹੋਰ ਹੈ, ਅਸੀਂ ਮਾਨਸਾ ਤੋਂ ਲਾ ਲਓ ਉਸਤਾਦ ਵੀ ਆ ਰਹੇ ਨੇ, ਉਹਨਾਂ ਦਾ ਵੀ ਸ਼ੋਅ ਹੈ। ਅਸੀਂ ਤਿੰਨ ਇੱਕ ਫੋਟੋ ਹੈਗੀ ਹੈ ਸਾਡੀ ਇਕੱਠਿਆਂ ਦੀ, ਅਸੀਂ ਇੱਕ ਵਿਆਹ ਤੇ ਵੀ ਇਕੱਠੇ ਸੀਗੇ, ਹਨਾ।
ਹਾਂਜੀ ਹਾਂਜੀ,
ਉਹ ਬੜਾ ਮਿਸ ਹੁੰਦਾ, ਉਹ ਮਤਲਬ ਇਦਾਂ ਲੱਗਦਾ ਵੀ ਯਾਰ ਕਿੱਥੋਂ ਲੈ ਕੇ ਆਈਏ, ਹਨਾ। ਉਹ ਘਾਟਾ ਉਹ ਨਹੀਂ ਕਦੇ ਵੀ ਪੂਰਾ ਹੋਣਾ। ਉਹ ਹੁੰਦਾ ਵੀਰੇ ਅੱਜ ਤਾਂ ਕੁਝ ਹੋਰ ਹੀ ਹੋਣਾ ਸੀ ਪ੍ਰੋਗਰਾਮ, ਹਨਾ, ਤੁਹਾਨੂੰ ਵੀ ਪਤਾ।
ਠੀਕ ਹੈ। ਨਾਂ ਵੀ ਤੁਹਾਡਾ ਹੀ ਦਿੱਤਾ ਸੀ 911।
ਚਲੋ ਵੀਰੇ, ਨਾਮ ਦੇਣਾ ਉਹ ਅਲੱਗ ਗੱਲ ਹੈ, ਪਰ ਜਿਹੜਾ ਨਾਮ ਮਤਲਬ ਲੋਕਾਂ ਨੇ ਰੁਤਬਾ ਦਿੱਤਾ, ਲੋਕਾਂ ਨੇ ਪਿਆਰ ਨਹੀਂ ਦਿੱਤਾ। ਕੋਈ ਵੀ ਕਲਾਕਾਰ ਹੈ ਵੀਰੇ, ਲੋਕਾਂ ਦੇ ਪਿਆਰ ਤੋਂ ਬਿਨਾਂ ਉਹ ਅਧੂਰਾ, ਹਨਾ। ਸਾਨੂੰ ਬਣਾਉਣ ਵਾਲੇ ਲੋਕ ਹੀ ਹੈ ਜੀ, ਹਨਾ।
ਤੇ ਰਾਣੇ ਬਾਈ ਬਾਰੇ ਆਖਰੀ ਗੱਲ ਵੀ ਇਹ ਆ ਵੀ ਰਾਣੇ ਬਾਈ ਜੀ, ਕਿਵੇਂ ਲੱਗਿਆ ਇੱਕ ਧਰਮਪੁਰੇ ਪਿੰਡ ਦਾ ਮੁੰਡਾ ਜਿਹੜਾ ਛੋਟੀ ਜਿਹੀ ਉਮਰ ਦੇ ਵਿੱਚ ਇੰਡਸਟਰੀ ਦੇ ਵਿੱਚ ਆਇਆ, ਬੱਲੇ ਬੱਲੇ ਕਰਾਤੀ? ਤੁਸੀਂ ਦੇਖਦੇ ਹੋ ਜਾਂ ਅਕਸਰ ਕਲਾਕਾਰ ਜਦੋਂ ਬਰਥਡੇ ਪਾਰਟੀਆਂ ਹੁੰਦੀਆਂ ਨੇ, ਹੋਰ ਗ੍ਰੈਂਡ ਪਾਰਟੀਆਂ ਹੁੰਦੀਆਂ ਨੇ, ਪਰ ਧੀਆਂ ਦੇ ਵਿਆਹ ਤੇ ਮੈਂ ਵੀ ਤੁਹਾਨੂੰ ਪਹਿਲੀ ਵਾਰੀ ਦੇਖਿਆ।
ਮੈਨੂੰ ਨਾ ਇੰਨਾ ਸਕੂਨ ਮਿਲਿਆ ਵੀਰੇ ਅੱਜ ਵੀ ਜੇ ਸਾਰੇ ਦਿਨ ਦਾ ਜਿਹੜਾ ਖੁਸ਼ੀ ਹੈ, ਸਕੂਨ ਹੈ, ਹੁਲਾਸ ਹੈ, ਕਿਸੇ ਹੋਰ ਚੀਜ਼ ਬਾਰੇ ਕੋਈ ਬਾਹਲੀ ਗੱਲ ਸੁੱਝ ਨਹੀਂ ਰਹੀ, ਤਾਂ ਮੈਨੂੰ ਲੱਗਦਾ ਵੀ ਜੇ ਮੈਂ ਕਦੇ ਮੈਡੀਟੇਸ਼ਨ ਦਾ ਕੈਂਪ ਵੀ ਲਾਉਂਦਾ ਤਾਂ ਇੰਨੀ ਖੁਸ਼ੀ ਨਹੀਂ ਮਿਲਦੀ ਮੈਨੂੰ, ਹਨਾ। ਸੋ ਕਹਿੰਦੇ ਹੁੰਦੇ ਆ ਕਿ ਵੀ ਉਸਤਤ ਤਾਂ ਹੀ ਜਹਾਨ ਕਰਦਾ ਜਦੋਂ ਅਸੀਂ ਸੁਥਰੇ ਕਾਰਜ ਕਰਦੇ ਆ, ਚੰਗੇ ਕੰਮਾਂ ਦੇ ਵਿੱਚ ਹੁੰਨੇ ਆ। ਬਟ ਇਹਦੇ ਲਈ ਜੇਰਾ ਬਹੁਤ ਚਾਹੀਦਾ। ਕਿਸੇ ਦੀ ਬੁਰਾਈ ਕਰਨ ਨੂੰ ਬਹੁਤ ਘੱਟ ਟਾਈਮ ਲੱਗਦਾ, ਕਿਸੇ ਨੂੰ ਝਿੜਕਣ ਨੂੰ, ਕਿਸੇ ਨੂੰ ਗਾਲ ਕੱਢਣ ਨੂੰ ਬਿੰਦ ਲੱਗਦਾ, ਹਨਾ। ਕਿਸੇ ਦੀ ਸਿਫਤ ਕਰਨ ਲਈ ਵੀ ਥੋੜਾ ਜਿਹਾ ਤਰੱਦਦ ਕਰਨਾ ਪੈਂਦਾ, ਪਰ ਇਸ ਤਰ੍ਹਾਂ ਦਾ ਕਾਰਜ ਕਰਨ ਲਈ ਬਹੁਤ ਊਰਜਾ ਚਾਹੀਦੀ ਹੈ, ਨੀਤ ਤੁਹਾਡੀ ਕਲੀਅਰ ਚਾਹੀਦੀ ਹੈ, ਤੁਹਾਡੀ ਕਹਿਣੀ ਕਰਨੀ ਇੱਕ ਚਾਹੀਦੀ ਹੈ। ਮੈਨੂੰ ਤਾਂ ਬਹੁਤ ਆਨੰਦ ਆਇਆ। ਮੈਂ ਇਸ ਤਰ੍ਹਾਂ ਦੇ ਕਾਰਜ ਵਿੱਚ ਪਹਿਲੀ ਵਾਰੀ ਸ਼ਾਮਲ ਹੋਇਆ ਤੇ ਸਾਡੀ ਈਵਨ 15 ਦਿਨ ਪਹਿਲਾਂ ਹੀ ਗੱਲ ਹੋਈ ਸੀ ਇਸ ਬਾਰੇ, ਕਿਸ ਤਰ੍ਹਾਂ ਦਾ ਕਾਰਜ ਕਰਦੇ ਨੇ, ਤੇ ਮੈਂ ਤਾਂ ਹੈਰਾਨ ਹੋਇਆ ਸੀ ਵੀ ਯਾਰ ਕਿਵੇਂ ਕਰਦੇ ਹੋ ਤੁਸੀਂ।
ਨਹੀਂ, ਪਰ ਮੈਨੂੰ ਹੈਰਾਨਗੀ ਆ ਬਾਈ, ਤੁਹਾਡਾ ਮੇਲ ਕਿਵੇਂ ਹੋਇਆ? ਮੈਨੂੰ ਇਸ ਚੀਜ਼ ਦੀ ਚਿੰਤਾ ਲੱਗੀ ਪਈ ਆ ਵੀ।
ਕਲਾਕਾਰ ਭਰਾ ਤੇ ਹੁਣ ਆਉਣ ਵਾਲੇ ਸਮੇਂ 'ਚ ਫਿਲਮਾਂ 'ਚ ਦਿਖੂਗਾ, ਫਿਲਮਾਂ ਵਾਲੇ ਸੈੱਟ ਤੇ ਇਕੱਠੇ ਹੋ ਗਏ ਅਸੀਂ।
ਅੱਛਾ, ਤਾਂ ਹੀ। ਚਲੋ, ਬਹੁਤ ਸੋਹਣੀ ਗੱਲ ਆ ਬਾਈ।
ਸੋ ਆਹ ਜਿਹੜੀ ਫਿਲਮ ਹੈ ਜ਼ਿੰਦਗੀ ਦੀ ਰੀਲ ਹੈ, ਇਹ ਕਮਾਲ ਹੈ। ਜਿਹੜੇ ਨਾ ਉਲਾਂਭੇ ਦਿੰਦੇ ਰਹਿੰਦੇ ਆ ਲਾਈਫ ਨੂੰ ਕਿ ਅਸੀਂ ਤਾਂ ਜੀ ਬੈਕਵਰਡ ਏਰੀਏ ਚੋਂ ਆ, ਸਾਡੀ ਕੋਈ ਬਾਂਹ ਨਹੀਂ ਫੜਦਾ, ਅਸੀਂ ਤਾਂ ਠੀਕ ਠੀਕ ਘਰਾਂ ਦੇ ਵਿੱਚੋਂ ਆ, ਹਨਾ, ਅਸੀਂ ਕੀ ਕਰ ਸਕਦੇ ਆ, ਅਸੀਂ ਕਿਸੇ ਲਈ ਕਿਵੇਂ ਕਰੀਏ। ਸਾਰੀਆਂ ਗੱਲਾਂ ਦੀ ਉਦਾਹਰਨ ਬਣਿਆ ਖੜਾ ਵੀ ਇੱਕ ਸਧਾਰਨ ਘਰ ਚੋਂ ਇੱਕ ਕਿਰਤ ਬੰਦਾ ਕਿਵੇਂ ਲਿਖਦਾ, ਫਿਰ ਕਿਵੇਂ ਗਾਉਣ ਲੱਗਦਾ, ਕਿਵੇਂ ਪਹਿਚਾਣ ਬਣਾਉਂਦਾ, ਫਿਰ ਉਸ ਪਹਿਚਾਣ ਨੂੰ ਸਿਰਫ ਆਪਣੇ ਰੁਤਬੇ ਲਈ ਕੈਸ਼ ਨਹੀਂ ਕਰਦਾ, ਦੂਜਿਆਂ ਲਈ ਕਿਵੇਂ ਵਿਛਦਾ। ਸੋ ਵੰਡ ਛਕੀਏ, ਖੰਡ ਛਕੀਏ, ਪਰ ਇਹ ਤਾਂ ਮੈਨੂੰ ਲੱਗਦਾ ਜਿਹੜਾ ਵੰਡ ਕੇ ਛਕ ਰਿਹਾ, ਇੰਨੀਆਂ ਦੁਆਵਾਂ ਲੈ ਰਿਹਾ, ਨਾਲ ਇਹਦੇ ਟੀਮ ਖੜੀ ਹੈ, ਕੌਰ ਹੋਰਾਂ ਨੂੰ ਮਿਲਿਆ ਸਾਰੇ, ਮਤਲਬ ਆਨੰਦ ਪਿਆ ਮੇਰੀ ਮਾਂ।
ਧੰਨਵਾਦ ਜੀ। ਬਾਈ, ਜਾਂਦੇ ਜਾਂਦੇ ਤੁਸੀਂ ਵੀ ਦੋ ਸ਼ਬਦ ਇਹਨਾਂ ਬੱਚੀਆਂ ਲਈ ਬੋਲ ਦਿਓ ਜਿਹੜੀਆਂ ਦੇ ਅੱਜ ਤੁਸੀਂ ਭਰਾ ਬਣ ਕੇ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜੇ ਹੋ।
ਪਹਿਲਾਂ ਤਾਂ ਜੀ R Nait ਬਾਈ ਨੂੰ ਬਹੁਤ ਸਾਰੀਆਂ ਵਧਾਈਆਂ ਜੋ ਇਹ ਉਪਰਾਲਾ ਕਰਦੇ ਆ, ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਵੱਡੇ ਬਾਈ ਨੂੰ।
ਧੰਨਵਾਦ।
Thank you by, thank.
Okay okay.